ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਿਲਕੁਲ ਬਾਜ਼ਾਰ ਵਰਗੀ ਕੋਕੋਨਟ Barfi ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਆਸਾਨੀ ਨਾਲ ਤੁਸੀਂ ਘਰ ਦੇ ਵਿੱਚ ਇਹ Barfi ਬਣਾ ਸਕਦੇ ਹੋਗੇ। ਹਰ ਇੱਕ ਤਿਉਹਾਰ ਤੇ ਤੁਹਾਨੂੰ ਬਾਜ਼ਾਰ ਤੋਂ Barfi ਲਿਆਉਣ ਦੀ ਜ਼ਰੂਰਤ ਨਹੀਂ ਪੈਣੀ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ Barfi ਬਣਾਓਗੇ ਤਾਂ ਬੱਚੇ ਤੁਹਾਡੇ ਹਰ ਵਾਰ ਇਸੇ Barfi ਦੀ ਮੰਗ ਕਰਨਗੇ। Barfi ਬਣਾਉਣ ਦੇ ਲਈ ਆਪਾਂ ਨੇ 1 ਕੱਪ ਦੁੱਧ ਦਾ ਲਿਆ ਗਾ, ਯਾਨੀ ਕਿ 250 ml ਮੈਂ ਦੁੱਧ ਲਿਆ ਗਾ। ਦੁੱਧ ਨੂੰ ਆਪਾਂ ਗੈਸ ਦੀ ਫਲੇਮ ਤੇ ਰੱਖਾਂਗੇ ਤੇ 200 ਗ੍ਰਾਮ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਦੁੱਧ ਨੂੰ ਚੀਨੀ ਦੇ ਵਿੱਚ ਹਿਲਾਉਂਦੇ ਹੋਏ ਆਪਾਂ ਨੇ ਚੰਗੀ ਤਰ੍ਹਾਂ ਬੋਇਲ ਆਉਣ ਤੱਕ ਪਕਾ ਲੈਣਾਗਾ, ਉਬਾਲ ਆਉਣ ਤੱਕ। ਜੇ ਆਪਾਂ ਚੀਨੀ ਨੂੰ ਦੁੱਧ ਵਿੱਚ ਇਸ ਤਰੀਕੇ ਦੇ ਨਾਲ ਪਹਿਲਾਂ ਪਾ ਦੇਣਾ ਤਾਂ Barfi ਦਾ ਸਵਾਦ ਆ ਜਿਹੜਾ ਹੋਰ ਵੀ ਦੁੱਗਣਾ ਵੱਧ ਜਾਂਦਾਗਾ। ਬਿਲਕੁਲ ਬਾਜ਼ਾਰ ਵਰਗੀ Barfi ਬਣ ਕੇ ਤਿਆਰ ਹੋਊਗੀ। ਇੱਕ ਚਮਚ ਆਪਾਂ ਇਸ ਦੇ ਵਿੱਚ ਇਲਾਇਚੀ ਪਾਊਡਰ ਦਾ ਪਾਵਾਂਗੇ ਤੇ ਇੱਕ ਚੁਟਕੀ ਆਪਾਂ ਇਸ ਦੇ ਵਿੱਚ ਫੂਡ ਕਲਰ ਪਾਵਾਂਗੇ। ਫੂਡ ਕਲਰ ਆਪਸ਼ਨਲ ਆ, ਜੇਕਰ ਤੁਸੀਂ ਪਾਉਣਾ ਤਾਂ ਪਾ ਸਕਦੇ ਹੋਗੇ, ਨਹੀਂ ਤਾਂ ਤੁਸੀਂ ਬਿਨਾਂ ਫੂਡ ਕਲਰ ਤੋਂ ਵੀ ਬਣਾ ਸਕਦੇ ਹੋਗੇ। ਇੱਕ ਚੁਟਕੀ ਫੂਡ ਕਲਰ ਦੇ ਵਿੱਚ ਮੈਂ 2 ਚਮਚ ਦੁੱਧ ਦੇ ਪਾਏ ਨੇਗੇ ਤੇ ਇਹ ਫੂਡ ਕਲਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਸਾਰੇ ਦੁੱਧ ਦੇ ਵਿੱਚ ਮਿਕਸ ਕਰ ਲੈਣਾਗਾ ਤੇ ਮਿਕਸ ਕਰਦੇ ਹੋਏ ਚੰਗੀ ਤਰ੍ਹਾਂ ਪਕਾ ਲੈਣਾਗਾ। ਤੇ ਹੁਣ ਆਪਾਂ ਇਸ ਦੇ ਵਿੱਚ ਨਾਰੀਅਲ ਦਾ ਬੁਰਾਦਾ ਐਡ ਕਰਾਂਗੇ। 250 ਗ੍ਰਾਮ ਮੈਂ ਨਾਰੀਅਲ ਦਾ ਬੁਰਾਦਾ ਲਿਆਗਾ। ਨਾਰੀਅਲ ਦਾ ਬੁਰਾਦਾ ਬਾਜ਼ਾਰ ਦੇ ਵਿੱਚੋਂ, ਕਰਿਆਨਾ ਸਟੋਰ ਤੋਂ ਆਸਾਨੀ ਨਾਲ ਮਿਲ ਜਾਂਦਾਗਾ। ਜੇਕਰ ਤੁਹਾਡੇ ਕੋਲ ਫਰੈਸ਼ ਕੋਕੋਨਟ ਹੈ ਤਾਂ ਤੁਸੀਂ ਉਦੋਂ ਵੀ ਕੱਦੂਕਸ ਕਰਕੇ ਵਰਤ ਸਕਦੇ ਹੋਗੇ Barfi ਬਣਾਉਣ ਦੇ ਲਈ। ਨਾਰੀਅਲ ਦੇ ਬੁਰਾਦੇ ਨੂੰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਆਪਾਂ ਨੇ ਮਿਕਸ ਕਰ ਲੈਣਾਗਾ ਤੇ ਬਿਲਕੁਲ ਆਪਾਂ ਜਦ ਤੱਕ ਡਰਾਈ ਨਹੀਂ ਹੁੰਦਾ ਤਦ ਤੱਕ ਆਪਾਂ ਨੇ ਹਿਲਾਉਂਦੇ ਹੋਏ ਇਹਨੂੰ ਪਕਾ ਲੈਣਾਗਾ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ Barfi ਬਣ ਕੇ ਤਿਆਰ ਹੋ ਜਾਂਦੀ ਹੈਗੀ। ਲਗਾਤਾਰ ਆਪਾਂ ਨੇ ਮਿਕਸ ਕਰ ਲੈਣਾਗਾ। ਜਿਹੜਾ ਫੂਡ ਕਲਰ ਮੈਂ Barfi ਬਣਾਉਣ ਲਈ ਵਰਤਿਆ ਗਿਆ, ਇਹ ਔਰੇਂਜ ਫੂਡ ਕਲਰ ਹੈਗਾ। ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਬਿਨਾਂ ਫੂਡ ਕਲਰ ਤੋਂ ਵੀ Barfi ਬਣਾ ਸਕਦੇ ਹੋਗੇ। ਨਾਰੀਅਲ ਦੇ ਬੁਰਾਦੇ ਨੂੰ ਆਪਾਂ ਨੇ ਉਦੋਂ ਤੱਕ ਮਿਕਸ ਕਰਨਾ ਜਦੋਂ ਤੱਕ ਇਹ ਪੇਸਟ ਆ ਜਿਹੜਾ ਪੈਨ ਨੂੰ ਬਿਲਕੁਲ ਛੱਡਣ ਨਾ ਲੱਗ ਜਾਵੇ। ਬਿਲਕੁਲ ਆਪਣਾ ਪੇਸਟ ਆ ਜਿਹੜਾ ਉਹ ਲਗਭਗ ਤਿਆਰ ਹੋ ਗਿਆ। ਹੁਣ ਆਪਾਂ ਇਸ ਦੇ ਵਿੱਚ ਦੇਸੀ ਘਿਓ ਐਡ ਕਰਾਂਗੇ। ਇੱਕ ਚਮਚ ਆਪਾਂ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਦਾ ਟੇਸਟ ਹੈ ਜਿਹੜਾ Barfi ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਗਾ। ਜ਼ਿਆਦਾ ਆਪਾਂ ਘਿਓ ਦੀ ਵਰਤੋਂ ਨਹੀਂ ਕਰਨੀ, ਸਿਰਫ ਇੱਕ ਚਮਚ ਦੇਸੀ ਘਿਓ ਦੇ ਨਾਲ ਇਹ Barfi ਬਣ ਕੇ ਤਿਆਰ ਹੋ ਜਾਏਗੀ। ਬਹੁਤ ਹੀ ਵਧੀਆ ਪੇਸਟ ਆਪਣਾ ਬਣ ਕੇ ਤਿਆਰ ਹੈਗਾ ਲਗਭਗ। ਬਸ ਹੁਣ ਆਪਾਂ ਥੋੜੀ ਦੇਰ, 1-2 ਮਿੰਟ ਹੋਰ ਪਕਾ ਲੈਣਾਗਾ। ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ ਤੇ ਚੈਨਲ ਨੂੰ subscribe ਜ਼ਰੂਰ ਕਰਨਾ। ਸਾਰਾ ਪੇਸਟ ਆਪਣਾ ਬਣ ਕੇ ਤਿਆਰ ਹੈਗਾ। ਇੱਥੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਸਾਰੇ ਪੇਸਟ ਨੂੰ ਆਪਾਂ ਉਤਾਰ ਕੇ ਥੋੜੀ ਦੇਰ ਠੰਡਾ ਹੋਣ ਦੇ ਲਈ ਰੱਖ ਦਾਂਗੇ। ਤੇ ਆਪਾਂ ਇੱਕ ਕੇਕ ਟਿਨ ਲਵਾਂਗੇ ਜਾਂ ਤੁਸੀਂ ਪਲੇਟ ਵੀ ਲੈ ਸਕਦੇ ਹੋਗੇ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਆਇਲ ਲਗਾ ਦਾਂਗੇ ਤੇ ਸਾਰੇ Barfi ਦੇ ਪੇਸਟ ਨੂੰ ਆਪਾਂ ਇਸ ਕੇਕ ਟਿਨ ਦੇ ਵਿੱਚ ਕੱਢ ਦਾਂਗੇ। ਕੱਢਣ ਤੋਂ ਬਾਅਦ ਆਪਾਂ ਥੋੜਾ ਜਿਹਾ ਇਹਨੂੰ ਇਕਸਾਰ ਕਰ ਦਾਂਗੇ ਤਾਂ ਕਿ Barfi ਬਣਾਉਣ ਲਈ ਆਪਾਂ ਜਦੋਂ ਪੀਸ ਕੱਟਾਂਗੇ ਤਾਂ ਆਪਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਇਸ ਤਰੀਕੇ ਦੇ ਨਾਲ ਤੁਸੀਂ ਸਾਰਾ ਪੇਸਟ ਹੈ ਜਿਹੜਾ ਉਹ ਸਮੂਥ ਕਰ ਦੇਣਾਗਾ। 3 ਘੰਟੇ ਦੇ ਲਈ ਆਪਾਂ ਫਰਿੱਜ 'ਚ ਰੱਖ ਦਾਂਗੇ। 3 ਘੰਟਿਆਂ ਬਾਅਦ ਆਪਾਂ ਇਸ ਪੇਸਟ ਨੂੰ ਕੱਢਾਂਗੇ ਦੁਬਾਰਾ। 3 ਘੰਟਿਆਂ ਬਾਅਦ ਆਪਾਂ ਕੱਢ ਕੇ ਇਹਦੇ ਉੱਪਰ ਸਿਲਵਰ ਫੋਇਲ ਲਗਾ ਦਾਂਗੇ, Barfi ਵਾਲਾ ਵਰਕ ਜਿਹੜਾ ਹੁੰਦਾਗਾ। ਹੁਣ ਆਪਾਂ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ Barfi ਦੇ ਲਈ। ਇਹ Barfi ਮੇਰੇ ਘਰ ਦੇ ਵਿੱਚ ਮੇਰੀ ਬੇਟੀ ਨੂੰ ਬਹੁਤ ਹੀ ਵਧੀਆ ਲੱਗੀ ਹੈਗੀ। ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ Barfi ਜ਼ਰੂਰ ਬਣਾਉਣਾ ਤੇ ਬਹੁਤ ਹੀ Tasty ਇਹ Barfi ਬਣਦੀ ਹੈਗੀ।
ਇੱਕ ਪੀਸ ਤੁਹਾਨੂੰ ਦਿਖਾ ਰਹੀ ਹਾਂ ਮੈਂ, ਇਸ ਤਰੀਕੇ ਨਾਲ ਇਹ Barfi ਬਣੀ ਹੈਗੀ। ਕੋਕੋਨਟ Barfi ਆਪਣੀ ਬਣ ਕੇ ਤਿਆਰ ਹੈਗੀ। ਬਹੁਤ ਹੀ ਘੱਟ ਸਮੇਂ ਦੇ ਵਿੱਚ, ਬਹੁਤ ਹੀ ਘੱਟ ਸਮਾਨ ਦੇ ਨਾਲ ਤੁਸੀਂ ਇਹ Barfi ਆਸਾਨੀ ਨਾਲ ਘਰ ਦੇ ਵਿੱਚ ਹੀ ਬਣਾ ਸਕਦੇ ਹੋਗੇ। ਬਹੁਤ ਹੀ ਸੌਫਟ ਸੌਫਟ ਇਹ ਮਿਠਾਈ ਹੈ ਜਿਹੜੀ ਉਹ ਬਣੀ ਹੈਗੀ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।